ਮੈਂ ਜਦੋਂ ਛੋਟੀ ਹੁੰਦੀ ਇੰਡੀਆ ਆਉਂਦੀ ਸੀ ਤੇ ਖੇਤ ਜ਼ਰੂਰ ਜਾਂਦੀ ਸੀ ਮੇਰੇ ਦਾਦਾ ਜੀ ਮੈਨੂੰ ਲੈ ਕੇ ਜਾਂਦੇ ਸੀ ਉੱਥੇ ਫਰੈਸ਼ ਮੂਲੀਆਂ ਤੋੜ ਕੇ ਫਿਰ ਨੂਨ ਨਾਲ ਲੈ ਕੇ ਜਾਂਦੇ ਸੀ ਉੱਥੇ ਅਸੀਂ ਜਦ ਹੀ ਮੂਲੀ ਫਰੈਸ਼ਲੀ ਉਹ ਕੱਟ ਕੇ ਉੱਥੇ ਖਾਂਦੇ ਸੀ ਉਹਨਾਂ ਦੇ ਨਾਲ ਅਸੀਂ ਭਿੰਡੀਆਂ ਤੋੜਦੇ ਹੁੰਦੇ ਸੀਗੇ ਉਹਨਾਂ ਨੇ ਗਾਰਡਨ ਬਣਾਇਆ ਹੋਇਆ ਸੀ ਫਾਰਮ 'ਚ ਤੇ ਹਾਂ ਅਲੂ ਅਲੂ ਦੇ ਵਿੱਚ ਵਿਨਾਤੇ ਜਦੋਂ ਇੰਡੀਆ ਆਏ ਸੀ সুইমিং ਪੂਲ ਇੰਡੀਅਨ সুইমিং ਪੂਲ ਤੇਨੇ ਜਦੋਂ ਜਦੋਂ ਵੀ ਇੱਥੇ ਇੰਡੀਆ ਆਉਣੇ ਜੇ ਉਹ ਹਾਂ ਉਹ ਮੈਂ ਆਈ ਥਿੰਕ ਅਮਰੂਦ ਦਾ ਟਰੀ ਸੀ ਯਾਰ ਤੇ ਮੈਂ ਤੋਂ ਬਰਾਕਰ ਤੇ ਉਹਦੇ ਤੇ ਮੈਂ ਜੰਪ ਕਰਕੇ ਮੇਰੇ ਦਾਦਾ ਜੀ ਰੋਜ਼ ਲੈ ਜਾਂਦੇ ਸੀਗੇ ਤੇ ਮੈਂ ਉੱਤੇ ਜੰਪ ਕਰਦੀ ਸੀ ਰੋਜ਼ ਤੇ ਉਹ ਤੋਂ ਲੰਕਦੀ ਸੀ ਤੇ ਤੇ ਫਿਰ ਇੱਕ ਦਿਨ ਮੈਂ ਟਰਾਈ ਕਰਨ ਲੱਗੀ ਦੁਵਾਰਾ ਤੇ ਮੈਂ ਉਹ ਮਿਸ ਹੋ ਗਿਆ ਤੇ ਥੱਲੇ ਮੈਂ ਗਿਰੀ ਤੇ ਮੈਨੂੰ ਬੋਲ ਵੀ ਨਾ ਹੋਵੇ ਮੈਨੂੰ ਲੱਗਿਆ ਮੰਮੀ ਤੋਂ ਬਹੁਤ ਕੁੱਟ ਪੈਣੀ ਆ ਪੁਲਿਸ ਜਾ ਕੇ ਖੁਰਲੀ ਜਿਹੜੀ ਉਹ ਜਿਹੜੀ ਨੁਕਰ ਹੁੰਦੀ ਆ ਉਹਦੀ ਢੂਹੀ ਵੱਜੀ ਪਈ ਬਈ ਉਥੇ ਕਹਿੰਦੀ ਮੈਨੂੰ ਸਾਹ ਨਹੀਂ ਆਇਆ ਤੇ ਮੈਂ ਤਾਂ ਇਦਾਂ ਕਹਿਣ ਦੀ ਕੋਸ਼ਿਸ਼ ਕਰਦੀ ਸੀ ਕਿ ਮੇਰੇ ਮੰਮੀ ਨੂੰ ਨਾ ਦੱਸਿਓ ਮੇਰੇ ਬਹੁਤ ਕੁੱਟ ਪਾਉਗੀ ਤੇ ਮੂੰਹ 'ਚ ਆਵਾਜ਼ ਹੀ ਨਹੀਂ ਸੀ ਨਿਕਲਦੀ ਪਰ ਨਹੀਂ ਹੁਣ ਵੀ ਜਦੋਂ ਵੀ ਪੰਜਾਬ ਆਉਨੇ ਆ ਤਾਂ ਯੂ نو ਡਰਾਈਵ ਕਰਕੇ ਜਾਂਦੇ ਆ ਤਾਂ ਖੇਤ ਦੇਖਦੇ ਆ ਤਾਂ ਉਹ ਜਿਹੜੀ ਇੱਥੇ ਵੀ ਖੇਤਾਂ ਦੀ એનર્ਜੀ ਤੇ ਖੁਸ਼ਬੂ ਤੇ ਫੀਲਿੰਗਾਂ ਉਹ ਤੁਸੀਂ ਬਾਹਰ ਜਿੰਨਾ ਵੀ ਚਾਹੇ ਉੱਥੇ ਜਾਮਪਾਣੋਂ ਜਾਂ ਜਿਹਨੀਆਂ ਵੀ ਜਨਰੇਸ਼ਨਸ ਨੇ ਜੇ ਤੁਸੀਂ ਇੱਥੇ ਇੰਡੀਆ ਵਾਪਸ ਆਉਂਗੇ ਤਾਂ ਤੁਹਾਨੂੰ ਉਹ ਖਿੱਚ ਜ਼ਰੂਰ ਮਹਿਸੂਸ ਹੁੰਦੀ ਆ ਪੰਜਾਬ ਵਰਗੀ ਤਾ ਫਰੀ ਹੋਰ ਦੁਨੀਆ 'ਚ ਜਗ੍ਹਾ ਨਹੀਂ ਹੈਗੀ ਬਹੁਤ ਕੁੰਮੇ ਆ ਪਰ ਪੰਜਾਬ ਵਰਗੀ ਜਗ੍ਹਾ ਕਿਤੇ ਨਹੀਂ